ਬਹੁਤ ਸਵਾਗਤ ਸਾਰੇ ਵਿਦਿਆਰਥੀਆਂ ਦਾ। ਕਈ ਮਹੱਤਵਪੂਰਨ ਸਵਾਲ ਮੇਰੇ ਦਿਮਾਗ 'ਚ ਪੈਦਾ ਹੋ ਰਹੇ ਨੇ, ਉਹਨਾਂ ਦਾ ਜਵਾਬ ਤੀਰਥ ਜੀ ਤੋਂ ਲੈਂਦੇ ਹਾਂ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੀਰਥ ਜੀ, ਆਸਟ੍ਰੇਲੀਆ ਨੇ ਇੰਡੀਆ ਨੂੰ ਕਰਤਾ ਲੈਵਲ ਦੋ 'ਚ, ਮਸ਼ਹੂਰੀਆਂ ਦਾ ਅੰਤ ਹੋਇਆ ਪਿਆ। ਮਸ਼ਹੂਰੀਆਂ ਕਹਿ ਰਹੀਆਂ ਨੇ ਵੀ ਬਸ ਤੁਸੀਂ ਆ ਜਾਓ ਤੇ ਤੁਹਾਨੂੰ ਤੋਰੀਏ ਪੜ੍ਹਾਈ ਦੇ ਲਈ। ਸਵਾਲ ਇਹ ਹੈ ਕਿ ਵਿਦਿਆਰਥੀ ਜਿਹਨੇ ਆਸਟ੍ਰੇਲੀਆ ਜਾਣਾ ਹੈ, ਬਹੁਤ ਸਾਰੇ ਵਿਦਿਆਰਥੀ ਸੋਚਦੇ ਨੇ ਵੀ ਅਸੀਂ ਪੈਕੇਜ ਕਰ ਲਈਏ। ਪੈਕੇਜ ਵਾਲੇ ਤੋਂ ਕੀ ਪੁੱਛਣ, ਪੈਕੇਜ ਦੇ ਵਿੱਚ ਕੀ ਹੋਵੇ ਵਿਦਿਆਰਥੀ ਦੇ ਲਈ? ਔਰ ਵਿਦਿਆਰਥੀ ਯੂਨੀਵਰਸਿਟੀਆਂ ਵੱਖ-ਵੱਖ ਲੈਵਲ ਦੀਆਂ ਨੇ ਆਸਟ੍ਰੇਲੀਆ 'ਚ, ਵਿਦਿਆਰਥੀ ਕਿਵੇਂ ਤੈਅ ਕਰੇ ਕਿ ਉਹਨੇ ਕਿਹੜੇ ਲੈਵਲ ਦੀ university 'ਚ ਜਾਣਾ ਹੈ, ਲੈਵਲ ਇੱਕ university, ਲੈਵਲ ਦੋ university ਹੈ? ਇਹਦੇ ਤੇ ਕਲੈਰਿਟੀ ਪੂਰੀ ਦੇ ਦਿਓ।
ਤੇ ਸਰ, ਇਹ ਟੌਪਿਕ ਨਾ ਬਹੁਤ ਇੰਪੋਰਟੈਂਟ ਆ, ਤੇ ਮੈਨੂੰ ਇੱਦਾਂ ਲੱਗਦਾ ਵਾ ਕਿ ਜੇ ਬੱਚਾ, ਹਰ ਬੱਚਾ ਸਾਹਮਣੇ ਵਾਲੇ ਬੰਦੇ ਨੂੰ ਇਹ ਸਵਾਲ ਜਿਹੜਾ ਤੁਸੀਂ ਸਰ ਮੇਰੇ ਤੋਂ ਪੁੱਛ ਰਹੇ ਪੁੱਛਣ ਲੱਗ ਪਿਆ ਨਾ, ਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਮਾਪਿਆਂ ਦੇ ਕੀਮਤੀ ਪੈਸੇ ਤੇ ਬੱਚੇ ਦਾ ਸਮਾਂ ਕਦੀ ਨਾ ਖਰਾਬ ਹੋਊਗਾ। ਕਿਉਂਕਿ ਨਾ visa ਦਾ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ visa ਜਿੱਦਾਂ ਬੰਦਾ ਸਾਹਮਣੇ ਵਾਲੇ ਬੰਦਾ ਗਰੰਟੀ ਚੱਕਣ ਲੱਗ ਪੈਂਦਾ, ਦੁਕਾਨਦਾਰੀ ਆ। ਮੈਂ ਅੱਗੇ ਵੀ ਜਦ ਤੱਕ ਦੁਕਾਨਦਾਰੀ ਤੁਹਾਡੇ ਵਾਲੀ ਹੱਕ ਦੀ ਅਸੀਂ ਗੱਲ ਨਹੀਂ ਕਰਾਂਗੇ ਤੇ ਨਹੀਂ ਚੰਗੇ ਲੱਗੋਗੇ। ਬਟ ਉਹੀ ਨਾ ਸਾਡੇ ਵੀ ਅਸੂਲ, ਅਸੀਂ ਤਾਂ ਕਹਿੰਦੇ ਸੱਚ ਤੇ ਖੜਨਾ, ਬਾਕੀ ਕੋਈ ਨਹੀਂ, ਉਸ ਵਾਹਿਗੁਰੂ ਦੇ ਹੱਥ ਆ, ਜੇ ਇੱਜ਼ਤ ਬਣਨੀ ਹੋਈ ਜ਼ਰੂਰ ਬਣੂਗੀ ਹੈਗੀ। ਪਰ ਕਈ ਵਾਰੀ ਨਾ ਬੱਚੇ ਸਾਡੇ, ਬੱਚਾ ਵਰਡ ਵੀ ਆਪਾਂ ਤਾਂ ਹੀ ਯੂਜ਼ ਕਰਦੇ ਹਾਂ ਨਾ, ਛੇਤੀ ਵਹਾਅ ਦੇ ਵਿੱਚ ਬਹਿ ਜਾਂਦੇ ਆ, ਛੇਤੀ ਕਈ ਵਾਰੀ ਕਿਸੇ ਤੋਂ ਇੰਪ੍ਰੈਸ ਹੋ ਜਾਂਦੇ ਕਿ ਹਾਂ ਵੀ ਪਤਾ ਨਹੀਂ ਸਾਰੇ ਪੈਸੇ ਮੇਰੇ ਤੇ ਲਾ ਰਿਹਾ ਵਾ ਤੇ ਸ਼ਾਇਦ ਇਹਦੇ ਕੋਲ ਹੀ ਮੇਰਾ visa ਆਉਣਾ, ਜਾਂ ਮੇਰੇ ਕੋਲ ਤਾਂ ਆਉਣਾ ਹੀ ਨਹੀਂ ਹੈਗਾ, ਜਾਂ ਕਿਸੇ ਹੋਰ ਕੋਲ ਤਾਂ ਆ ਹੀ ਨਹੀਂ ਜਿਹੜਾ ਕਿ ਸਕਦਾ, ਜਾਂ ਅਗਲਾ ਬੰਦਾ ਦਿਖਾਈ ਜਾਂਦਾ। ਤੇ ਮੈਂ ਨਾ ਕਹਿਣਾ ਚਾਹੂੰਗਾ, ਜਦੋਂ ਵੀ ਤੁਸੀਂ ਕਿਸੇ ਨਾਲ ਪੈਕੇਜ ਕਰਦੇ ਆ, ਜੇ ਪੇ ਆਫਟਰ visa ਵਾ ਨਾ, ਸਮਝ ਲਓ ਉਹਦਾ ਵੀ ਫਾਇਦਾ ਹੋਣਾ ਜੇ visa, ਜੇ ਮੇਰੇ ਮੈਂ ਆਪਣੀ ਤੇ ਲੈ ਕੇ ਗੱਲ ਕਰਦਾ, ਮੇਰਾ ਵੀ ਫਾਇਦਾ ਹੋਣਾ ਜੇ ਮੈਂ ਤੁਹਾਡੇ ਨਾਲ ਪੇ ਆਫਟਰ visa ਕਰਦਾ, ਤੇ ਅਸੀਂ ਵੀ ਜਿਹੜਾ ਕੀ ਕਰਦੇ ਆ। ਤੇ ਸਭ ਤੋਂ ਪਹਿਲਾ ਸਵਾਲ, ਪੈਸੇ ਤੇ ਮੈਂ ਬਾਅਦ ਚੋਂ ਹੀ ਆਉਂਦਾ, ਪਹਿਲਾ ਸਵਾਲ ਤਾਂ ਇਹ ਪੁੱਛਣਾ ਵਾ ਕਿ ਭਰਾ ਕਿਹੜੀ university ਦੇ ਵਿੱਚ ਮੇਰਾ ਅਪਲਾਈ ਹੋ ਰਿਹਾ, ਇਹ university ਗਰੁੱਪ ਅੱਠ ਦੀ ਆ, ਇਹ ਲੈਵਲ ਇੱਕ ਦੀ ਆ, ਲੈਵਲ ਦੋ ਦੀ university, ਜਾਂ ਕਿਸੇ ਲੈਵਲ ਤਿੰਨ 'ਚ ਜੁਗਾੜ ਹੀ ਲਾ ਰਿਹਾ ਭਰਾ ਮੇਰੇ ਤੇ ਜਿਹਦੀ ਕੋਈ ਫੀਸ ਹੀ ਹੈ ਨਹੀਂ ਕੀ। ਕਿਉਂਕਿ ਅੱਜ ਮੈਂ ਦੱਸ ਵੀ ਦਵਾਂ, ਇੰਡੀਆ ਲੈਵਲ ਦੋ ਦਾ ਆਉਂਦਾ ਮਤਲਬ ਇਹ ਨਹੀਂ ਕਿ ਹੰਡਰਡ ਪਰਸੈਂਟ visa ਆਊਗਾ। ਇੰਡੀਆ ਲੈਵਲ ਦੋ ਦਾ ਮਤਲਬ ਇਹ ਹੈਗਾ ਕਿ ਮੌਕਾ ਹੈਗਾ, ਵੀਜ਼ੇ ਦੇ ਚਾਂਸ ਮਤਲਬ ਕਿ ਜਿਹੜੇ ਵੱਧ ਚੁੱਕੇ ਜਿਹੜੇ ਹੈਗੇ ਆ। ਪਰ visa ਕਿੱਥੋਂ ਆਉਣਾ? ਤੁਹਾਡੇ documents ਨੂੰ ਆਉਣਾ। ਸਭ ਤੋਂ ਇੰਪੋਰਟੈਂਟ ਡਾਕੂਮੈਂਟ ਕੀ ਹੁੰਦਾ? C O E, ਜਿਹਨੂੰ ਆਪਾਂ ਕਨਫਰਮੇਸ਼ਨ ਆਫ ਐਨਰੋਲਮੈਂਟ ਕਹਿ ਦਿੰਦੇ ਆ। ਉਹ C O E ਜਿਹੜੀ ਕਿ ਕਦੋਂ ਆਉਣੀ ਹੈਗੀ ਆ? ਉਦੋਂ ਹੀ ਆ ਜਿਹੜੀ ਤੁਹਾਡੀ university ਤੁਹਾਡੇ ਤੋਂ ਸੈਟੀਸਫਾਈ ਉਦੋਂ ਆਉਣੀ ਆ। ਸੋ ਟਰਾਈ ਕਰਿਆ ਕਰੋ ਆਪਣੀ ਫਾਈਨੈਂਸ਼ੀਅਲ ਐਬਿਲਿਟੀ ਦੇ ਅਕੋਰਡਿੰਗ, ਆਪਣੇ ਐਕੈਡੈਮਿਕ ਪ੍ਰੋਫਾਈਲਸ ਦੇ ਅਕੋਰਡਿੰਗ ਕਿ ਹਾਂ ਵੀ ਕਿਹੜੀ university ਜਿਹੜੀ ਤੁਸੀਂ ਪ੍ਰੈਫਰ ਕਰਦੇ ਆ। ਲੈਵਲ ਇੱਕ ਨੂੰ ਹਮੇਸ਼ਾ ਪ੍ਰੈਫਰ ਕਰੋ। ਹਾਂ, ਜੇ ਲੈਵਲ ਇੱਕ ਦੇ ਵਿੱਚ ਕਿਸੇ ਕਾਰਨ ਕਰਕੇ ਮੇਰੀ ਐਡਮਿਸ਼ਨ ਨਹੀਂ ਹੋ ਪਾ ਰਹੀ, ਕੋਈ ਹੁੰਦਾ ਮੈਨੂੰ ਪਤਾ ਪ੍ਰੋਫਾਈਲਸ ਦੇ ਵਿੱਚ ਕਈ ਵਾਰੀ ਆਪਾਂ ਐਕੈਡੈਮਿਕਲੀ ਕਹਿ ਲਈਏ ਜਾਂ ਫਾਈਨੈਂਸ਼ੀਅਲੀ ਕਹਿ ਲਈਏ, ਜਾਂ ਲੈਵਲ ਦੋ ਵੀ ਤੁਸੀਂ ਜਿਹੜਾ ਕਿ ਜ਼ਰੂਰ ਕਰ ਸਕਦੇ। ਇਹ ਸਵਾਲ ਤੁਹਾਡਾ ਪਹਿਲਾ ਹੋਣਾ ਚਾਹੀਦਾ। ਦੂਜਾ ਸਵਾਲ, ਕਈ ਵਾਰੀ ਕੀ ਨਾ ਸਾਡੇ ਕੋਲ ਬੱਚੇ ਆਉਂਦੇ ਕਿ ਹੁਣ ਜਿੱਦਾਂ ਅਸੀਂ ਬੱਚੇ ਨਾਲ ਪੈਕੇਜ, ਮਤਲਬ ਸਾਡੇ ਕੋਲ ਵੀ ਬੱਚੇ ਆ ਰਹੇ, ਅਸੀਂ ਤਾਂ ਮੈਂ ਤਾਂ ਬੱਚੇ ਨੂੰ ਅਮਾਊਂਟ ਕਹਿੰਦਾ, ਭਰਾ ਤੇਰੀ ਇੰਨੀ ਅਮਾਊਂਟ ਲਗਭਗ ਮੈਂ ਪੇ ਕਰਨੀ ਆ, ਉਸ ਤੋਂ ਬਾਅਦ ਪੈਕੇਜ ਆ। ਜੇ ਤੇਰੇ ਕੋਲ ਮੇਰੇ ਕੋਲ university ਨੇ ਅਮਾਊਂਟ ਘੱਟ ਮੰਗੀ, ਮੈਂ ਪੈਕੇਜ ਚੋਂ ਪੈਸੇ ਘਟਾ ਦੇਣੇ ਆ, ਜੇ ਅਮਾਊਂਟ ਜ਼ਿਆਦਾ ਮੰਗੀ ਤੇ ਫਿਰ ਤੈਨੂੰ ਦੇਣੇ ਪੈਣੇ ਆ, ਕਿਉਂਕਿ ਜੋ ਇੱਕ ਸੱਚ ਹੈਗਾ, ਕਿਉਂਕਿ ਬੱਚਾ ਵੀ ਉਸ ਚੀਜ਼ ਨੂੰ ਸਮਝਦਾ। ਹਾਂ, ਜਿਹੜੇ ਤਾਂ ਮੈਂ ਤਾਂ ਕਹੂੰਗਾ ਕਿ ਬੱਚਿਆਂ ਨੂੰ ਪਤਾ ਵਾ ਕਿ ਸੱਚ ਕੀ ਆ, ਉਹਨਾਂ ਦੇ ਪੇਰੈਂਟਸ ਨੂੰ ਮਤਲਬ ਕਿ ਸੁਲਝੇ ਹੋਏ ਉਹ ਚੀਜ਼ ਨੂੰ ਸਮਝਦੇ ਆ। ਕਿਉਂਕਿ ਕਈ ਤਾਂ ਇੱਦਾਂ ਦੇ ਪੇਰੈਂਟਸ ਵੀ ਆਉਂਦੇ, ਉਹ ਕਹਿੰਦੇ ਮੂਲਧਨ ਸੌ, ਅਗਲਾ ਬੰਦਾ ਇੰਨੇ ਲੱਖ ਦਾ ਕਹਿ ਰਿਹਾ, ਇਹਨਾਂ ਮੈਂ ਇੰਨੇ ਕਹਿ ਰਿਹਾ, ਬਚ ਲਓ, ਇਹ ਕੋਈ ਚੰਡੀਗੜ੍ਹ ਜਾਣ ਦੀ ਟਿਕਟ ਨਹੀਂ ਹੈਗੀ ਜੀ ਕਿ ਇੰਨੇ ਦੀ ਲੈ ਕੇ ਉੱਥੇ ਪਹੁੰਚ ਜਾਵਾਂਗੇ। ਹਰ university ਦੀ ਸਰ ਆਪਣੀ ਫੀਸ ਆ, ਆਪਣੀ ਉਹਦੀ ਰਿਕੁਆਇਰਮੈਂਟ ਆ ਕਿ ਇੰਨੀ ਫੀਸ ਤਾਰਨੀ ਪੈਣੀ ਆ ਤੇ ਕਿੱਦਾਂ। ਸੋ ਦੂਜਾ ਸਵਾਲ ਤੁਹਾਡਾ ਕੀ ਹੋਣਾ ਚਾਹੀਦਾ ਕਿ ਭਰਾ, ਪੈਕੇਜ ਦੇ ਵਿੱਚ ਮੇਰੀ ਫੀਸ ਕਿੰਨੀ ਚੱਲੀ ਆ? ਛੇ ਮਹੀਨੇ ਦੀ ਫੀਸ ਨਹੀਂ ਪੁੱਛਣਾ, ਅਮਾਊਂਟ ਪੁੱਛਣੀ ਆ, ਡਾਲਰਸ ਦੇ ਵਿੱਚ ਅਮਾਊਂਟ ਪੁੱਛਣੀ ਆ, ਕਿੰਨੀ ਮੇਰੀ ਡਾਲਰਸ ਦੇ ਵਿੱਚ ਤੁਸੀਂ ਸਰ ਫੀਸ ਜਿਹੜੀ ਕੀ ਆ ਪੇ ਕਰੋਗੇ ਪੈਕੇਜ ਦੇ ਵਿੱਚ ਹੈਗੀ ਆ। ਤੀਜੀ ਚੀਜ਼ ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ, ਮੈਂ ਜੋ ਕਰ ਰਿਹਾ, ਮੈਂ ਕਿਸੇ ਦੇ ਨਹੀਂ ਕਹੂੰਗਾ ਕਿ ਉਹ ਅਗਲਾ ਕਿਉਂ ਨਹੀਂ ਕਰ ਰਿਹਾ, ਕਿੱਦਾਂ ਵਾ। ਅਸੀਂ ਕੀ ਕਰ ਰਹੇ ਹਾਂ, ਸਾਡੇ ਕੋਲ ਚਾਹੇ ਆਰਟਸ ਵਾਲਾ ਬੱਚਾ ਆ ਰਿਹਾ, ਕਿਉਂਕਿ ਹਾਂ ਗੈਪ ਵਾਲੇ ਬੱਚੇ ਨੂੰ ਤਾਂ ਮੈਂ ਹਜੇ ਨਾ ਕਰ ਰਿਹਾ, ਉਹਨੂੰ ਮੈਂ ਕਹਿੰਦਾ ਪੁੱਤ ਜੂਆ ਨਾ ਖੇਡ, ਕੱਲ੍ਹ ਨਾ ਆਪਾਂ ਖਰਾਬ ਕਰ ਬੈਠੀਏ। ਹਾਂ ਤੂੰ ਜੇ ਆਸਟ੍ਰੇਲੀਆ ਜਾਣਾ ਵਾ, ਜਿਹੜੇ ਬੱਚੇ ਹੈਗੇ ਆ ਤੇ ਉਹਨਾਂ ਬੱਚਿਆਂ ਨੂੰ ਮੈਂ ਸਾਫ਼ ਨੂੰ ਕਹਿ ਰਿਹਾ ਕਿ ਐਮਬੈਸੀ ਫੀਸ, ਮਤਲਬ ਕਿ ਕਿਸੇ ਤਰ੍ਹਾਂ ਦਾ ਵੀ ਬੱਚਾ ਜਿਹੜੀ ਪ੍ਰੋਫਾਈਲ ਨੂੰ ਅਸੀਂ ਮਤਲਬ ਕਿ ਹਾਂ ਕਰਦੇ ਹਾਂ, ਅਸੀਂ ਉਹਦੇ ਨਾਲ ਕੰਪਲੀਟ ਪੈਕੇਜ ਕਰ ਰਹੇ ਹਾਂ, ਉਹਦੀ ਐਮਬੈਸੀ ਫੀਸ ਵੀ ਵਿੱਚ ਪਏ ਅਸੀਂ ਜਿਹੜਾ ਕੀ ਕਰ ਰਹੇ ਹਾਂ। ਬੱਚੇ ਇਕੱਲਾ ਇਹ ਨਹੀਂ ਕਿ ਹਾਂ ਵੀ ਫੀਸਾਂ ਤਾਂ ਚਲੋ ਵਾਪਸ ਆ ਜਾਣੀ ਆ, ਜਿਹੜੇ ਐਮਬੈਸੀ ਫੀਸ ਤੇ ਲਗਭਗ ਹੁਣ ਦੋ ਹਜ਼ਾਰ ਡਾਲਰ ਜਿਹੜੀ ਹੋਈ ਹੋਈ ਆ ਕਿ ਹਾਂ ਉਹ ਰਿਸਕ ਬੱਚਾ ਜਿਹੜਾ ਲੈ ਜਾਵੇ, ਹਾਂ ਵੀ ਜਿਹੜਾ ਕਿ ਸਵਾ ਕੁ ਲੱਖ ਰੁਪਏ ਦੇ ਨੀਅਰ ਅਬਾਊਟ ਬਣ ਜਾਣਾ ਇੱਕ ਵੀਹ ਤੋਂ ਇੱਕ ਸਵਾ ਦੇ ਵਿੱਚ। ਤੇ ਤੇ ਮੈਂ ਇਸ ਲਈ ਕਹਿਣਾ ਚਾਹੂੰਗਾ ਕਿ ਸਾਡੇ ਕੋਲ ਜਿਹੜਾ ਪੈਕੇਜ ਉਹ ਕੰਪਲੀਟ ਆ। ਤਾਂ ਮੈਂ ਬਾਕੀਆਂ ਦੇ ਨਾਲ ਇਹ ਕੁਐਸਚਨ ਨਹੀਂ ਕੀਤਾ, ਇਹ ਕੁਐਸਚਨ ਉਹ ਜਿਹੜਾ ਕਿ ਮੇਰੇ ਕੋਲ ਹੈਗਾ। ਅਸੀਂ ਚਾਹੇ ਆਰਟਸ ਵਾਲਾ ਬੱਚਾ, ਕਮਰਸ ਵਾਲਾ ਬੱਚਾ, Medical ਵਾਲਾ ਬੱਚਾ, ਨਾਨ Medical ਜਾਂ ਸੁਪਰ Medical ਵਾਲਾ ਬੱਚਾ ਜਿਹੜਾ ਹੈਗਾ, ਕਿਸੇ ਤਰ੍ਹਾਂ ਦੀ ਵੀ ਲੋਕੇਸ਼ਨ ਆ, G eight level one level two ਦੇ ਨਾਲ ਅਸੀਂ ਉਹਨਾਂ ਕੰਪਲੀਟ ਪੈਕੇਜ ਕਰਦੇ ਹਾਂ। ਤੇ ਇਹ ਸਵਾਲ ਤੁਹਾਨੂੰ ਸਾਹਮਣੇ ਵਾਲੇ ਨੂੰ ਪੁੱਛਣਾ ਚਾਹੀਦਾ ਤੇ ਪੁੱਛਿਆ ਕਰੋ। ਜੇ ਵੀਜ਼ੇ ਦੀ ਤੁਹਾਨੂੰ ਲੋੜ ਆ ਨਾ, ਤੇ ਵੀਜ਼ੇ ਦੀ ਮੇਰੇ ਵਰਗੇ ਨੂੰ ਵੀ ਲੋੜ ਹੈਗੀ ਆ, ਕਿਉਂਕਿ ਜੇ ਸਾਡੇ ਕਾਰੋਬਾਰ ਵੀ ਨਾ ਉਹ ਵੀ ਵੀਜ਼ਿਆਂ ਤੇ ਚੱਲਣੇ ਆ, ਤੇ ਜੇ ਮੈਂ ਜਿੰਨੀ ਮਰਜ਼ੀ ਇੱਥੇ ਅਨਾਉਂਸਮੈਂਟਾਂ ਚੰਗੀਆਂ ਚੰਗੀਆਂ ਤੁਹਾਨੂੰ ਗਾਈਡੈਂਸ ਦੇ ਰਿਹਾ, ਇਹਦੇ ਨਾਲ ਤਾਂ ਇਹ ਵੀ ਨਹੀਂ ਸਾਡਾ ਕਾਰੋਬਾਰ ਵੀ ਨਹੀਂ ਚੱਲਣਾ, ਸਾਡਾ ਕਾਰੋਬਾਰ ਵੀ ਤੁਹਾਡੇ ਵੀਜ਼ੇ ਨਾਲ ਚੱਲੇ। ਸੋ ਦੋਨੋਂ ਜਾਣਿਆਂ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਆ। ਸੋ ਅਸੀਂ ਉਹ ਚੀਜ਼ਾਂ ਤੁਹਾਡੇ ਨਾਲ ਅਸੀਂ ਅੱਜ ਖੋਲ੍ਹ ਕੇ ਰੱਖੀਆਂ ਜੋ ਅਸੀਂ ਬੱਚਿਆਂ ਨਾਲ ਆਪਣੇ ਨਾਲ ਕਰਦੇ, ਜੋ ਸਾਡੇ ਕੋਲ ਜਿਹੜੇ ਕਿ ਸਾਡੇ ਕੋਲ ਕੰਮ ਕਰਾਉਂਦੇ ਆ। ਸੋ ਇਹ ਸਵਾਲ ਜਿਹੜੇ ਕੀ ਆ ਜ਼ਰੂਰ ਸਾਹਮਣੇ ਵਾਲੇ ਨੂੰ ਦਿਲ ਖੋਲ੍ਹ ਕੇ ਪੁੱਛਿਆ ਕਰੋ, ਦਲੇਰੀ ਨਾਲ ਪੁੱਛਿਆ ਕਰੋ, ਕਿਉਂਕਿ ਐਂਡ ਆਫ ਦਾ ਡੇ ਪੈਸੇ ਦੇ ਕੇ ਤੁਸੀਂ ਜਿਹੜੇ ਕੀ ਬਾਹਰ ਜਾਓਗੇ। ਸੋ ਇਸ ਲਈ ਡਰਨ ਦੀ ਲੋੜ ਨਹੀਂ ਹੈ। ਬਾਕੀ ਬੇਫਿਕਰ ਰਹਿ ਜਾਓ, ਕਾਹਲੀ ਦੇ ਵਿੱਚ ਆ ਕੇ ਗਲਤ ਸਟੈਪ ਨਹੀਂ ਚੱਕਣਾ। ਹਰ ਵੀਡੀਓ ਦੇ ਵਿੱਚ ਅਸੀਂ ਇਹ ਗੱਲ ਕਹਿ ਰਹੇ ਹਾਂ, ਕਿਉਂਕਿ you never ਨੋ ਕਿਹੜਾ ਬੰਦਾ ਕਿਹੜੀ ਵੀਡੀਓ ਦੇਖਦਾ। ਆਸਟ੍ਰੇਲੀਆ ਨੇ ਮੰਨ ਕੇ ਚੱਲੋ ਦੂਜਾ ਮੌਕਾ ਤੁਹਾਨੂੰ ਨਹੀਂ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ। ਸੋ ਇਸ ਲਈ ਇੱਕ ਇਸੇ ਸਮੇਂ ਦੇ ਵਿੱਚ ਆਪਣੇ ਪੇਪਰ ਦੀ ਜਿਹੜੀ ਪ੍ਰੈਜੈਂਟੇਸ਼ਨ ਹੈਗੀ ਆ ਬਹੁਤ ਵਧੀਆ ਤਰੀਕੇ ਨਾਲ ਕਰਕੇ then embassy ਦੇ ਵਿੱਚ ਜਿਹੜੇ ਕਿ ਲਾਉਣੀ ਆ। ਬਾਕੀ ਰਾਜੀ ਖੁਸ਼ੀ ਰਹੋ, ਚੜ੍ਹਦੀ ਕਲਾ 'ਚ ਰਹੋ। ਉਮੀਦ ਕਰਦਾ ਸਾਰਿਆਂ ਦੇ ਬਾਹਰ ਜਾਣ ਦੇ ਸੁਪਨਾ ਜੈਨੂਅਨ ਤੇ ਇਮਾਨਦਾਰ ਤਰੀਕੇ ਨਾਲ ਜਲਦੀ ਤੋਂ ਜਲਦੀ ਜ਼ਰੂਰ ਪੂਰੇ ਹੋਣ।
ਸੋ ਬਹੁਤ ਬਹੁਤ ਧੰਨਵਾਦ ਜੀ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਫੋਨ ਮਿਲਾ ਕੇ ਗੱਲ ਕਰ ਲੈਣੀ ਤੀਰਥ ਜੀ ਦੇ ਨਾਲ, ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ, ਗਲਤ ਫੈਸਲਾ ਨਾ ਕਰ ਲਿਓ, ਸੋਚ ਸਮਝ ਕੇ ਫੈਸਲਾ ਕਰਨਾ ਹੈ। ਨਾ ਜ਼ਮੀਨ ਵੇਚਣੀ, ਨਾ ਘਰ-ਬਾਰ ਵੇਚਣਾ ਹੈ, ਲੋਨ ਲੈਣਾ ਹੈ, ਜਦੋਂ ਪੜ੍ਹਾਈ ਮੁੱਕ ਗਈ ਫੇਰ ਉਤਾਰਨਾ ਹੈ। ਧੰਨਵਾਦ।